ਮੇਰੇ ਡੈਡੀ ਦਾ ਨਾਮ ਬਾਬਾ ਨੱਥੂ ਰਾਮ ਕਹਿੰਦੇ ਆ, ਠੀਕ ਆ। ਉਹਨਾਂ ਨੇ ਅੱਸੀ ਸਾਲ ਸੇਵਾ ਕੀਤੀ ਆ, ਪਿੰਡ ਦੇ ਵਾਸੀ ਆ ਬਾਜੜੇ ਦੇ। ਅਤੇ ਮਾਤਾ ਵਾ ਰਾਜ ਕੌਰ ਆ, ਉਹਨਾਂ ਨੇ ਮੇਰੇ ਡੈਡੀ ਤੋਂ ਬਾਅਦ ਮਤਲਬ ਵੀਹ ਪੱਚੀ ਸਾਲ ਸੇਵਾ ਕਰ ਗਏ ਆ, ਠੀਕ ਆ। ਮੇਰਾ ਨਾਮ ਹੈਗਾ ਸਵਰਨ ਸਿੰਘ, ਬਾਬਾ ਸਵਰਨ ਸਿੰਘ। ਲੇਕਿਨ ਮੈਨੂੰ ਵੀ ਪੱਚੀ ਸਾਲ ਹੋ ਚੱਲੇ ਸੇਵਾ ਕਰਦਿਆਂ ਨੂੰ ਇਹ ਜਗ੍ਹਾ 'ਤੇ, ਲੇਕਿਨ ਰੌਲਾ ਸਿਰਫ
ਮੇਰੇ ਵੱਲ ਦੇਖੋ।
ਹਾਂਜੀ।
ਹਾਂਜੀ ਬਾਬਾ ਜੀ, ਕੀ ਮਾਮਲਾ ਜੀ?
ਇਹ ਮਾਮਲਾ ਇਸ ਤਰ੍ਹਾਂ ਜੀ, ਅਸੀਂ ਪਿੰਡ ਬਾਜੜੇ ਦੇ ਰਹਿਣ ਵਾਲੇ ਆ, ਠੀਕ ਆ। ਇਹ ਪਿੰਡ ਬਾਜੜੇ ਦੇ ਵਾਸੀ ਆ ਅਤੇ ਇਸ ਕਰਕੇ ਜੋ ਬਾਬਾ ਗੁਲਾਬ ਸ਼ਾਹ ਦੀ ਜਗ੍ਹਾ ਵਾ, ਇਹ ਮੇਰਾ ਡੈਡੀ ਇੱਥੇ ਸੱਤਰ ਅੱਸੀ ਸਾਲ ਸੇਵਾ ਕਰ ਗਿਆ, ਠੀਕ ਆ। ਵੀਹ ਵੀਹ ਪੱਚੀ ਸਾਲ ਮਾਤਾ ਕਰ ਗਈ ਆ, ਹੁਣ ਪੱਚੀ ਸਾਲ ਮੈਨੂੰ ਹੋ ਗਿਆ ਜੀ ਇਹ ਡੇਰੇ 'ਤੇ ਸੇਵਾ ਕਰਦਿਆਂ ਨੂੰ। ਇਸ ਕਰਕੇ ਸੇਵਾ ਕਰਦੇ ਕਰਦੇ ਇੰਨਾ ਟਾਈਮ ਨਿਕਲ ਗਿਆ ਸਾਨੂੰ। ਇਸ ਟਾਈਮ ਪਿੰਡ ਰਸੂਲਪੁਰ ਤੋਂ ਮਲਕੀਤ ਸਿੰਘ ਆ, ਠੀਕ ਆ। ਉਹ ਆਪਣਾ ਪਰਿਵਾਰ ਲੈ ਕੇ ਇੱਥੇ ਆਉਂਦਾ ਅਤੇ ਉਹਨੇ ਇੱਕ ਦੋ ਵਾਰ ਲੰਗਰ ਲਾਇਆ। ਸਾਡੇ ਲੰਗਰ ਦੇ ਵਿੱਚ ਉਹਨੇ ਤਿੰਨ ਪੰਜ ਕੀਤੀ ਅਤੇ ਬਾਹਰਲੇ ਬੰਦੇ ਉਹਨੇ ਮੰਗਾ ਕੇ ਮੇਰੀ ਇੱਥੇ ਬੇਇੱਜ਼ਤੀ ਕੀਤੀ ਡੇਰੇ ਦੇ ਵਿੱਚ।
ਬਾਬਾ, ਕੀ ਵਜ੍ਹਾ ਸੀ ਇੱਥੇ, ਮਤਲਬ ਕਿਉਂ ਹੁਣ ਤੁਹਾਡੇ ਨਾਲ ਮਤਲਬ ਲੜਾਈ ਝਗੜੇ ਚੱਲਦੇ ਉਹਨਾਂ ਨਾਲ?
ਲੜਾਈ ਝਗੜਾ ਚੱਲਦਾ ਜੀ, ਉਹ ਆਪਣਾ ਇੱਥੇ ਹੱਕ ਜਮਾਉਣਾ ਚਾਹੁੰਦਾ ਡੇਰੇ 'ਤੇ, ਠੀਕ ਆ ਜੀ। ਅਤੇ ਆਹ ਗੱਲ ਆ ਵਿੱਚੋਂ। ਅਤੇ ਬਾਕੀ ਇਹ ਆ ਵੀ ਅਸੀਂ ਉਹ ਸਾਡੇ ਨਾਲ ਮਤਲਬ ਬਾਹਰਲੇ ਬੰਦੇ ਲਿਆ ਕੇ ਉਹਨਾਂ ਨੇ ਕਿੰਨੀ ਵਾਰੀ ਸਾਡੇ ਨਾਲ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕੀਤੀ ਆ।
ਉਹਨਾਂ ਦਾ ਇਸ ਜਗ੍ਹਾ ਦੇ ਵਿੱਚ ਕੀ ਰੋਲ ਹੈਗਾ ਕੀ ਹੈ?
ਉਹਨਾਂ ਦਾ ਕੋਈ ਰੋਲ ਨਹੀਂ ਜੀ, ਉਹ ਪਿੰਡ ਦੀ ਕੁੜੀ ਆ ਅਤੇ ਉਹ ਸਾਡੇ ਪਿੰਡ ਦਾ ਪ੍ਰਾਹੁਣਾ ਵਾ, ਠੀਕ ਆ।
ਅੱਛਾ ਜੀ।
ਲੇਕਿਨ ਪਿੰਡ ਦੇ ਕੁਛ ਬੰਦੇ ਉਹਦੇ ਮਗਰ ਲੱਗੇ ਹੋਏ ਨੇ। ਲੇਕਿਨ ਇਹਨਾਂ ਨੇ ਮੈਨੂੰ ਘਰ ਸੱਦ ਕੇ ਲੇਕਿਨ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਅਤੇ ਨਾਲੇ ਇਹਨਾਂ ਨੇ ਧਮਕੀਆਂ ਮਾਰੀਆਂ।
ਤੇ ਤੁਸੀਂ ਕੋਈ ਥਾਣੇ ਕੰਪਲੇਂਟ ਦਿੱਤੀ ਹੈ ਜੀ?
ਥਾਣੇ ਕੰਪਲੇਂਟ ਦਿੱਤੀ ਹੋਈ ਜੀ, ਇੱਕ ਆਪਣੇ ਇਹ ਡਿਪਟੀ ਦੇ ਦਿੱਤੀ ਆ, ਇੱਕ ਆਪਾਂ ਕਮਿਸ਼ਨ ਦੇ ਦਰਖਾਸਤ ਦਿੱਤੀ ਹੋਈ ਆ, ਠੀਕ।
ਤੇ ਥਾਣਾ ਕਿਹੜਾ ਪੈਂਦਾ ਜੀ ਆਪਾਂ ਨੂੰ?
ਅਠਾਰਾਂ ਮਿਹਰਬਾਨ ਪੈਂਦਾ ਜੀ।
ਤੇ ਉੱਥੇ ਕੋਈ ਦਰਖਾਸਤ ਲਿਖਾਈ ਬਾਬਾ ਜੀ?
ਉੱਥੇ ਦਰਖਾਸਤ ਡਿਪਟੀ ਦੀ ਦਰਖਾਸਤ ਆਈ ਆ ਜੀ ਉੱਥੇ ਤੀਹ ਪੰਤਾਲੀ ਨਾ ਇਕੱਤੀ ਇਕੱਤੀ ਪੰਤਾਲੀ ਤੀਹ ਦਰਖਾਸਤ ਨੰਬਰ ਆ ਜੀ।
ਠੀਕ ਹੈ ਜੀ।
ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਆਹ ਅਧਿਕਾਰੀਆਂ ਨੇ ਹਜੇ ਕੋਈ ਗੱਲਬਾਤ ਨਹੀਂ ਹੋਈ ਇਸ ਗੱਲ ਦੀ, ਠੀਕ ਹੈ ਨਾ। ਜਦੋਂ ਕੋਈ ਗੱਲਬਾਤ ਹੋਊਗੀ ਫਿਰ ਸਾਨੂੰ ਬੁਲਾਉਣਗੇ, ਫਿਰ ਅਸੀਂ ਉੱਥੇ ਥਾਣੇ 'ਚ ਜਾਵਾਂਗੇ।
ਤੇ ਸਰਪੰਚ ਸਾਹਿਬ ਨਾਲ ਵੀ ਕੋਈ ਗੱਲ ਕੀਤੀ ਪਿੰਡ ਦੇ?
ਸਰਪੰਚ ਸਾਹਿਬ ਨਾਲ ਇਸ ਤਰ੍ਹਾਂ ਵੀ ਸਰਪੰਚ ਸਾਹਿਬ ਨਾਲ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਸਰਪੰਚ ਸਾਹਿਬ ਨੇ ਕੋਈ ਮਸਲਾ ਨਹੀਂ ਸਾਨੂੰ ਦੱਸਿਆ, ਲੇਕਿਨ ਸਮਾਂ ਕੇ ਘਰ ਸੱਦ ਕੇ ਮੇਰੀ ਉਹਨਾਂ ਤੋਂ ਬੇਇੱਜ਼ਤੀ ਕਰਵਾਈ ਆ।
ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨਿਕ?
ਹੁਣ ਮੰਗ ਇਹ ਕਰਦੇ ਆ ਵੀ ਜਿਹੜੀਆਂ ਮੈਨੂੰ ਇਹਨੇ ਘਰ ਬੁਲਾ ਕੇ ਗਾਲਾਂ ਕੱਢੀਆਂ ਜਾਂ ਡੇਰੇ 'ਤੇ ਹੱਥੋਂ ਪਾਈ ਹੋਏ ਆ, ਮੈਨੂੰ ਇਹਦਾ ਇਨਸਾਫ ਹੋਣਾ ਚਾਹੀਦਾ, ਠੀਕ ਆ।
ਹਾਂਜੀ।
ਹਾਂਜੀ, ਇੱਥੇ ਬਾਬਾ ਜੀ ਦੇ ਪਿਤਾ ਜੀ ਅੱਸੀ ਸਾਲ ਸੇਵਾ ਕਰਕੇ ਜੀ। ਉਸ ਤੋਂ ਬਾਅਦ ਬਾਬਾ ਜੀ ਘਰੋਂ ਮਾਤਾ ਜੀ ਸੀ, ਉਹ ਵੀਹ ਸਾਲ ਸੇਵਾ ਕਰਕੇ ਨੇ। ਉਸ ਤੋਂ ਬਾਅਦ ਬਾਬਾ ਜੀ ਬੈਠੇ, ਉਹਨਾਂ ਨੂੰ ਪੱਚੀ ਸਾਲ ਹੋ ਗਏ ਨੇ। ਸਾਨੂੰ ਪੈਂਹਠ ਤੇ ਅਸੀਂ ਦੇਖਦੇ ਹਾਂ ਜੀ ਇਹ ਜਗ੍ਹਾ।
ਠੀਕ ਹੈ।
ਜੋ ਆਲੇ ਦੁਆਲੇ ਜਗ੍ਹਾ ਹੈ ਨਹੀਂ ਸੀ, ਜਿਆਦਾ ਜਗ੍ਹਾ ਇਹ ਬਣੀ ਹੋਈ ਹੈ। ਸਾਨੂੰ ਪੈਂਹਠ ਤੇ ਸੇਵਾ ਇਹ ਕਰਦੇ ਨੇ, ਇਹਦਾ ਹੁਣ ਧੱਕਾ ਹੋ ਰਿਹਾ ਹੈ। ਸਰਪੰਚ ਦੇ ਘਰੇ ਬੁਲਾ ਕੇ ਮੈਂ ਮੌਜੂਦਾ ਉੱਥੇ ਗਵਾਹ ਹਾਂ।
ਕਿਹੜਾ ਬੰਦਾ ਧੱਕਾ ਕਰ ਰਿਹਾ ਜੀ?
ਮਲਕੀਤ ਸਿੰਘ ਸ- ਰਸੂਲਪੁਰ ਦਾ ਜੀ।
ਕੀ ਮਾਮਲਾ ਕੀ, ਕਿਹੜੀ ਗੱਲ ਦਾ ਧੱਕਾ ਕਰ ਰਿਹਾ?
ਮਾਮਲਾ ਇਹ ਵੀ ਉਹਨੇ ਪਲੇਟਾਂ ਪਲੂਟਾਂ ਲਾਤੀਆਂ ਨੇ ਤੇ ਦੋ ਲੰਗਰ ਲਾਤੇ ਨੇ।
ਅੱਛਾ ਜੀ।
ਬਾਬਾ ਜੀ ਨੂੰ ਲੰਗਰ ਕਹਿੰਦਾ ਖਾਣਾ ਖਾ, ਨਹੀਂ ਖਾਣਾ ਨਾ ਖਾ, ਅਸੀਂ ਡੋਲ ਦਾਂਗੇ।
ਠੀਕ ਹੈ।
ਉਹ ਤੋਂ ਬਾਅਦ ਸਾਨੂੰ ਸਰਪੰਚ ਨੇ ਸੱਦਿਆ ਬਾਈੜੇ ਵਾਲੇ ਨੇ। ਅਸੀਂ ਬਾਈੜੇ ਚਲੇ ਗਏ ਹਾਂ, ਉੱਥੇ ਕੋਈ ਗੱਲ ਨਹੀਂ, ਉਲਟੀਆਂ ਬਾਵਾਂ ਬਣੇ ਜੇ ਬਾਬਾ ਜੀ ਨੂੰ ਗਾਲਾਂ ਕੱਢੀਆਂ ਨੇ। ਫਿਰ ਆਪਣੇ ਪ- ਕਹਿੰਦਾ ਵੀ ਮੇਰੇ ਬੇਟੇ ਨਾਲ ਆ ਕੇ ਘੁਲ ਕੇ ਦਿਖਾ ਦੇ ਬਾਹਰ। ਬਾਬਾ ਜੀ ਇਹ ਗੱਲ ਨਹੀਂ ਕਹੀ, ਕਹਿੰਦਾ ਵੀ ਡੇਰੇ ਤੇ ਆ। ਇਹ ਮਤਲਬ ਸਾਰਾ ਖਾਨਦਾਨ ਹੀ ਸੇਵਾ ਇੱਥੇ ਕਰਦਾ ਜੀ। ਸੰਨ ਪੈਂਹਠ ਤੇ ਅਸੀਂ ਦੇਖਦੇ ਹਾਂ ਵੀ ਸੰਨ ਪੈਂਹਠ ਸਾਨੂੰ ਕਿੰਨੇ ਸਾਲ ਹੋ ਗਏ ਆ। ਇਹਨਾਂ ਦੇ ਪਰਿਵਾਰ ਤੋਂ ਬਗੈਰ ਦੂਜੇ ਸੇਵਾਦਾਰ ਨਹੀਂ ਇੱਥੇ ਕੋਈ ਆਇਆ। ਉਹ ਮਤਲਬ ਚਾਹੁੰਦੇ ਵੀ ਸਾਨੂੰ ਕਬਜ਼ਾ ਕਰ ਲਈਏ, ਕਬਜ਼ਾ ਇਹਦਾ ਹੋਣਾ ਨਹੀਂ।
ਬਾ ਹੁਣ ਕੀ ਮੰਗ ਕਰਦੇ ਜੀ?
ਕੌਣ ਅਸੀਂ?
ਅਸੀਂ ਗਾਣਾ।
ਅਸੀਂ ਅਸੀਂ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਜਿਹੜੀ ਸਾਡੀ ਹੱਦ ਕੀਤੀ ਹੈ, ਇਹਦਾ ਇਨਸਾਫ ਹੋਇਆ ਜਾਵੇ।
ਠੀਕ।
ਕੀ ਮਾਮਲਾ ਜੀ? ਸਵਰਨ ਸਿੰਘ ਨੇ ਮਲਕੀਤ ਸਿੰਘ ਤੇ ਆਰੋਪ ਲਗਾਏ ਸੀਗੇ ਵੀ ਉਹਨਾਂ ਨੇ ਨਾ ਵੀ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ- ਕਰਦੇ ਪਏ ਆ, ਉਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਨਹੀਂ ਜੀ, ਦੇਖੋ, ਮੈਂ ਉਹਨਾਂ ਦੋਵਾਂ ਪਾਰਟੀਆਂ ਨੂੰ ਇੱਥੇ ਬੁਲਾਇਆ ਸੀ। ਇੱਥੇ ਆ ਕੇ ਉਹਨਾਂ ਨੂੰ ਸਮਝਾ ਤਾ ਸੀ, ਸਵਰਨ ਸਿੰਘ ਨੂੰ ਵੀ ਸਮਝਾ ਤਾ ਸੀ ਅਤੇ ਮਲਕੀਤ ਸਿੰਘ ਨੂੰ ਵੀ। ਮਲਕੀਤ ਸਿੰਘ ਨੂੰ ਸਮਝਾ ਤਾ ਵੀ ਤੂੰ ਵੀਰਵਾਰ ਆ ਕੇ ਮੱਥਾ ਟੇਕਿਆ ਕਰ। ਬਾਬਾ ਜੀ ਕਹਿੰਦੇ ਠੀਕ ਆ ਜੀ, ਮੈਂ ਵੀਰਵਾਰ ਨੂੰ ਆ ਕੇ ਖੋਲ੍ਹ ਦਿਆ ਕਰਾਂਗਾ, ਮੱਥਾ ਟੇਕ ਜਾਇਆ ਕਰਨਗੇ। ਹੋਰ ਕੋਈ ਗੱਲਬਾਤ ਨਹੀਂ ਹੋਈ ਜੀ, ਸਾਰਾ ਰਾਜ਼ੀਨਾਮਾ ਕਰਾ ਤਾ ਸੀ ਉਹਨਾਂ ਦਾ।
ਤੇ ਸਵਰਨ ਸਿੰਘ ਨੇ ਆਰੋਪ ਇਹ ਵੀ ਲਾਏ ਆ ਵੀ ਮੇਰੇ ਨਾਲ ਗਾਲੀ ਗਲੋਚ ਹੋਈ ਹੈ ਇੱਥੇ।
ਨਹੀਂ ਜੀ, ਇੱਥੇ ਸਾਰੀ ਪੰਚਾਇਤ ਇਕੱਠੀ ਸੀ, ਮੇਰੇ ਸਾਹਮਣੇ ਤਾਂ ਕੋਈ ਗੱਲ ਨਹੀਂ ਹੋਈ ਜੀ। ਐਵੇਂ ਗਲਤ ਗੱਲ ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਈਏ।
ਹਾਂਜੀ।
ਹਾਂਜੀ ਸਰ, ਮੈਂ ਸਰ ਪੱਤਰਕਾਰ ਬੋਲ ਰਿਹਾ ਸੀ ਮਹੇਸ਼, Gds ਨਿਊਜ਼ ਪੰਜਾਬ ਤੋਂ।
ਹਾਂਜੀ ਹਾਂ, ਕਿਹੜੀ ਕਿਹੜੀ ਤੋਂ?
ਇਹ Gds sir news Punjab T V ਤੋਂ।
ਅਹ, ਦੁਬਾਰਾ ਦੱਸਿਓ।
Sir, Gds news Punjab T V.
ਜੀ Gds, ਅੱਛਾ। ਕੀ ਕੀ ਸ਼ੁਭ ਨਾਮ ਕੀ ਆਪਣਾ?
ਹਾਂਜੀ ਹਾਂਜੀ। ਸਰ, ਮੇਰਾ ਨਾਮ ਮਹੇਸ਼ ਹੈ ਜੀ।
ਹੈ ਜੀ?
ਮਹੇਸ਼।
ਮਹੇਸ਼, ਠੀਕ ਹੈ ਜੀ।
ਹਾਂਜੀ ਹਾਂਜੀ।
ਮਹੇਸ਼ ਜੀ, ਦੱਸੋ ਹੁਣ, ਹੁਕਮ ਕਰੋ।
ਸਰ, ਜਿਹੜੀ ਸਰ ਬਾਇਡਾ ਕਲੋਨੀ ਸਰ, ਬਾਬਾ ਗੁਲਾਬ ਸ਼ਾਹ ਦੀ ਜਗ੍ਹਾ ਜਗ੍ਹਾ ਜੇ ਡੇਰਾ ਦਾ, ਉੱਥੇ ਨਾ ਬਾਬੇ ਨੇ ਸਰ ਵਰਜਨ ਦਿੱਤੇ ਸੀ ਮਤਲਬ ਤੁਹਾਡੇ ਖਿਲਾਫ, ਕਹਿੰਦੇ ਉਹ ਕੋਈ ਕੁਛ ਟੈਲਾਂ ਲਵਾ ਕੇ ਇੱਕ ਦੋ ਵਾਰ ਲੰਗਰ ਲਵਾ ਲਗਾ ਕੇ ਸਰ ਮੈਨੂੰ ਨਾ ਮਤਲਬ ਤੇ ਗਾਲੀ ਗਲੋਚ ਮੇਰੇ ਨਾਲ ਕੀਤੀ ਜਾਂਦੇ ਉਹਨਾਂ ਨੇ।
ਹਾਂਜੀ ਹਾਂਜੀ। ਅੱਛਾ ਜੀ।
ਬਸ ਇਹ ਵਰਜਨ ਦਿੱਤੇ ਉਹਨਾਂ ਨੇ।
ਅਤੇ ਉਹਨਾਂ ਕੋਈ ਕੋਲੇ ਵੀ ਸੀ ਜਦੋਂ ਗਾਲੀ ਗਲੋਚ ਹੋਈ?
ਕਿੱਦਾਂ ਜੀ?
ਉਹ ਜਦੋਂ ਗਾਲੀ ਗਲੋਚ ਅਸੀਂ ਕੀਤੀ ਉਹਦੇ ਕੋਲ ਵੀ ਸੀ ਕੋਈ?
ਨਹੀਂ ਸਰ, ਮੇ- ਮੇਰੀ ਗੱਲ ਸੁਣੋ, ਉਹਨਾਂ ਨੇ ਸਾਨੂੰ ਵਰਜਨ ਦਿੱਤੇ ਨੇ, ਉਹਨਾਂ ਨੇ ਦਿੱਤੇ ਵਰਜਨ।
ਨਹੀਂ ਨਹੀਂ, ਮੈਂ ਜਿਹੜੀ ਗੱਲ ਦੱਸਾਂ ਤੁਹਾਨੂੰ, ਠੀਕ ਹੈ, ਉਹ ਤਾਂ ਹੁਣ ਮੈਂ ਤੁਹਾਨੂੰ ਕਹਿੰਦਾ ਮੈਨੂੰ ਵੀ ਗਾਲਾਂ ਕੱਢੀ ਉਹਨੇ, ਮੈਨੂੰ ਕੁੱਟਿਆ ਉਹਨੇ ਰਾਹ ਉੱਥੇ ਗਏ ਨੂੰ।
ਹਾਂਜੀ। ਸਰ, ਮੇਰੀ ਗੱਲ, ਮੈਂ ਤੁਹਾਨੂੰ ਕਿਉਂ ਕਾਲ ਕੀਤੀ ਹੈ, ਮੇਰੇ ਕੋਲ ਨਾ ਸਾਨੂੰ ਪਤਾ ਉਹਨਾਂ ਨੇ ਤੁਸੀਂ ਤੁਹਾਨੂੰ ਗਾਲਾਂ ਕੱਢੀ, ਨਾ ਤੁ- ਸਾਨੂੰ ਪਤਾ ਤੁਸੀਂ ਗਾਲਾਂ ਕੱਢੀਆਂ ਕੱਢੀਆਂ, ਠੀਕ ਹੈ।
ਹਾਂਜੀ ਹਾਂਜੀ, ਚਲੋ।
ਤੇ ਅਸੀਂ ਤੁਹਾਡਾ ਵਰਜਨ ਲੈ ਰਹੇ, ਆਪਾਂ ਤੁਹਾਡਾ ਵਰਜਨ ਜੋ ਉਹਨਾਂ ਦਾ ਵਰਜਨ ਆਪਾਂ ਉਹ ਲਾ ਦਿੰਦੇ, ਜੋ ਤੁਹਾਡਾ ਵਰਜਨ ਤੁਸੀਂ ਉਹਨਾਂ ਤੁਹਾਡਾ ਵਰਜਨ ਚਲਾ ਦਿੰਦਾ ਆਪਾਂ ਨਾਲ।
ਦੇਖੋ, ਅੱਛਾ, ਗੱਲ ਇਹ ਹੋਈ ਸੀ, ਚਲੋ ਮੈਂ ਤੁਹਾਨੂੰ ਦ- ਸੁਣ ਲਿਓ।
ਹਾਂਜੀ।
ਉਹਨੇ ਤਾਂ ਕਰ ਤੁਹਾਨੂੰ ਦੱਸ ਦਿੱਤਾ ਹੋਣਾ ਸਾਰਾ ਕੁਝ।
ਠੀਕ ਹੈ ਜੀ।
ਗੱਲ ਅਸੀਂ ਤਾਂ ਜਾਂਦੇ ਹਾਂ ਸਿਰਫ, ਮੇਰੇ ਪ- ਸਹੁਰੇ ਆ ਇੱਥੇ ਬਾਇੜੇ ਪਿੰਡ 'ਚ, ਤੇ ਮੇਰੇ ਘਰ ਵਾਲੀ ਉੱਥੇ ਦੀ ਲੜਕੀ ਹੈ।
ਠੀਕ ਹੈ ਸਰ। ਹਾਂਜੀ ਸਰ।
ਤੇ ਅਸੀਂ ਇੱਥੇ ਸਿਰਫ ਮੱਥਾ ਟੇਕਣ ਹੀ ਆਉਂਦੇ ਆ, ਤਿੰਨ ਸਾਨੂੰ ਤਿੰਨ ਕੁ ਸਾਲ ਹੋ ਗਏ ਆਉਂਦਿਆਂ ਨੂੰ।
ਠੀਕ ਹੈ ਜੀ।
ਤੇ ਜਿੰਨਾ ਕੁ ਸਾਡੇ ਕੋਲ ਕਦੇ ਸਰਦਾ ਹੈ ਲੰਗਰ ਪਾਣੀ, ਉਹ ਵੀ ਇਹਨੂੰ ਪੁੱਛ ਕੇ ਲਾਈਦਾ ਵੀ ਬਾਬਾ ਆਪਾਂ ਲੰਗਰ ਲਾਉਣਾ ਲਾ ਲਈਏ ਕਿ ਨਾ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਪਿੰਡ ਦੇ ਵਿੱਚ ਉਹ ਚਾਚਾ ਕਹਿੰਦੇ, ਚਾਚੇ ਕਹਿੰਦੇ, ਚਾਚੇ ਕਹਿ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ, ਚਾਚਾ ਕਹਿ ਕੇ ਬੁਲਾਉਂਦੇ ਆ।
ਠੀਕ ਹੈ ਜੀ।
ਤੇ ਸਿਰਫ ਇਹ ਹੈ ਕਿ ਅਸੀਂ ਪੈਰੀ ਹੱਥ ਨਹੀਂ ਜਾ ਕੇ ਲਾਉਂਦੇ।
ਠੀਕ ਹੈ ਜੀ।
ਤੇ ਦੂਜਾ ਇਹ ਹੈ ਕਿ ਜਿਹੜਾ ਆਪਣਾ ਹੈਗਾ ਟੈਲਾਂ ਵਾਲਾ ਕੰਮ, ਉਹ ਅਸੀਂ ਜਗ੍ਹਾ ਤੇ ਆਉਂਦੇ ਸੀਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਸਾਡੇ ਮਨ 'ਚ ਆਇਆ ਵੀ ਆਪਣੇ ਘਰਾਂ 'ਚ ਟੈਲਾਂ ਵਾਲੀਆਂ ਲੱਗੀਆਂ, ਸਾਰਾ ਕੁਝ ਲੱਗਿਆ ਹੋਇਆ।
ਹਾਂਜੀ ਸਰ।
ਤੇ ਇੱਥੇ ਬਾਬੇ ਦੇ ਆਪਾਂ ਮਿੱਟੀ ਜਾ ਕੇ ਬੈਠਦੇ ਆ, ਚੱਲ ਜੇ ਹੋ ਸਕਦਾ ਆਪਾਂ ਇੱਥੇ ਕਰ ਲਈ ਸੇਵਾ ਮਾੜੀ ਮੋਟੀ।
ਠੀਕ ਹੈ ਸਰ।
ਚਲੋ ਅਸੀਂ ਟੈਲਾਂ ਵੀ ਇਹਨੂੰ ਪੁੱਛਿਆ ਵੀ ਆਪਾਂ ਲਵਾ ਲਈਏ ਅੰਦਰ, ਇਹ ਕਹਿੰਦੇ ਲਵਾ ਲਓ।
ਹਾਂਜੀ। ਹਾਂਜੀ।
ਇਹਨੂੰ ਮੈਂ ਨਾਲ ਜਾ ਕੇ ਰੰਗ ਪਸੰਦ ਕੀਤਾ ਇਹਨੇ।
ਠੀਕ ਹੈ ਜੀ।
ਤੇ ਜਿੰਨੇ ਲੱਗੀਆਂ ਉਹ ਜਿੰਨੇ ਦੀਆਂ ਲੱਗੀਆਂ ਟੈਲਾਂ ਉਹ ਤਾਂ ਬਾਬਾ ਹੀ ਜਾਣਦਾ।
ਠੀਕ ਹੈ ਜੀ।
ਤੇ ਕਿਰਾਏ ਤੱਕ ਵੀ ਲਵਾ- ਲਵਾਉਣ ਤੱਕ ਵੀ ਜਾਣੀ ਜੋ ਜੋ ਵੀ ਲੱਗਿਆ ਉਹ ਪੈਸੇ ਮੈਂ ਬਾਬੇ ਦੇ ਖ- ਖ- ਖਜ਼ਾਨੇ ਚੋਂ ਖਰਚੇ ਆ।
ਠੀਕ ਹੈ ਜੀ।
ਮੈਂ ਆਪਣਾ ਕੋਈ ਨਹੀਂ ਖਰਚਿਆ, ਮੇਰੇ ਕੋਲ ਤਾਂ ਮਾਲਕ ਨੇ ਖਜ਼ਾਨਾ ਦਿੱਤਾ ਤਾਂ ਉਹ ਚੋਂ ਖਰਚ ਲਿਆ।
ਹਾਂਜੀ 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 ਠੀਕ ਹੈ ਸਰ।
ਤੇ ਬਾਕੀ ਇਹ ਹੈ ਕਿ ਅਹ, ਬਾਅਦ ਦੇ ਵਿੱਚ ਫੇਰ ਮੈਂ ਇਹਨੂੰ ਕਿਹਾ ਵੀ ਹੁਣ ਆਪਾਂ ਚਲੋ ਅੰਦਰ ਤਾਂ ਲੱਗ ਗਈਆਂ, ਵਧੀਆ ਲੱਗਦੀ ਟੈਲਾਂ।
ਠੀਕ ਹੈ ਸਰ।
ਇਹ ਵੀ ਕਹਿੰਦਾ ਸੋਹਣੀਆਂ ਲੱਗਦੀਆਂ। ਮੈਂ ਕਿਹਾ ਯਾਰ ਆਪਾਂ ਜਦੋਂ ਨਾ ਅੰਦਰ ਨੂੰ ਜਾਂਦੇ ਆ ਪੈਰ ਲਿਬੜੇ ਹੁੰਦੇ ਆ ਆਪਣੇ,
ਹਾਂਜੀ ਹਾਂਜੀ ਮੁਕੇਸ਼ ਸਿੰਘ ਜੀ।
ਤੇ ਆਪਾਂ ਮਤਲਬ ਮਿੱਟੀ ਆਪਣੇ ਪੈਰਾਂ ਨਾਲ ਅੰਦਰ ਜਾਂਦੀ ਹੈ, ਟਾਈਲਾਂ ਤੇ ਚੰਗੀ ਨਹੀਂ ਲੱਗਦੀ।
ਹਾਂਜੀ ਹਾਂਜੀ।
ਤੇ ਜੇ ਮੈਂ ਥੋੜੀ ਇੰਟਰਲੌਕ ਆਪਾਂ ਕਰੀਏ ਤਾਂ ਮੋਹਰੇ ਲਾ ਲਈਏ, ਵੀ ਆਪਾਂ ਚਰਾਗਾ ਉਥੋਂ ਜਗ੍ਹਾ ਤੋਂ ਲੈ ਕੇ ਟੂਟੀ ਤੱਕ ਸੜਕ ਜੀ ਬਣਾ ਲਈਏ, ਤੇ ਤਾਂ ਕਿ ਉਹਦੇ ਮਿੱਟੀ ਨਾ ਅੰਦਰ ਜਾਵੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਸਰ।
ਇਹ ਕਹਿੰਦਾ ਲੱਗ ਜੇ ਤਾਂ ਵਧੀਆ।
ਠੀਕ ਹੈ ਜੀ।
ਚਲੋ ਮੈਂ ਉਹ ਵੀ ਇੰਟਰਲੌਕ ਵੀ ਲਿਆਂਦੀ ਜਿੰਨੀ ਕੁ ਆ ਗਈ ਮੇਰੇ ਤੋਂ।
ਠੀਕ ਹੈ ਜੀ।
ਤੇ ਉਹ ਵੀ ਚਲੋ ਇਹਨੇ ਆਪਣੀ ਮਰਜ਼ੀ ਨੇ ਮੋਹਰੇ ਮੋਹਰੇ ਚੱਲੀ, ਹਾਲਾਂਕਿ ਟੂਟੀ ਤੱਕ ਕਰਨਾ ਸੀਗਾ ਉਹ।
ਠੀਕ ਹੈ ਸਰ।
ਤੇ ਮੈਂ ਇਹਨੂੰ ਕਿਹਾ ਵੀ ਇਹ ਕਿਉਂ ਚਿਣੀ ਜਾਂ ਕਿੱਦਾਂ ਚਿਣੀ, ਮੈਂ ਕਿਹਾ ਬਹੁਤ ਵਧੀਆ ਹੋਇਆ ਜਿੱਥੇ ਚਿਣੀ ਗਈ ਵਧੀਆ।
ਹਾਂਜੀ ਹਾਂਜੀ।
ਫੇਰ ਉਹ ਜਿਹੜੀ ਉਹਦੇ ਥੱਲੇ ਮਿੱਟੀ ਪਈ ਸੀ, ਉਹ ਮਿੱਟੀ ਰੋੜ ਰੋੜ ਕੇ ਥੱਲੇ ਇੱਟਾਂ ਡਿੱਗਦੀਆਂ ਸੀਗੀਆਂ।
ਠੀਕ ਹੈ ਜੀ।
ਫਿਰ ਮੈਂ ਕਿਹਾ ਯਾਰ ਐਂ ਕਰ ਵੀ ਜੇ ਚਾਚਾ ਇਹਦੇ ਆਲੇ ਦੁਆਲੇ ਆਪਾਂ ਇੱਕ ਇੱਕ ਰਲਾ ਲਾ ਦਈਏ ਤੇ ਇੱਟਾਂ ਡਿੱਗਣੋਂ ਹਟ ਜਾਣਗੀਆਂ।
ਹਾਂਜੀ। ਹਾਂਜੀ।
ਤੇ ਕਹਿੰਦਾ ਹਾਂ ਜੇ ਲੱਗ ਜੇ ਤਾਂ ਵਧੀਆ ਵੀ ਹਜ਼ਾਰ ਕੁ ਇੱਟ ਲੱਗ ਜਾਣੀ ਆ ਤੇ ਦੋ ਤਿੰਨ ਬੋਰੇ ਸੀਮੈਂਟ ਦੇ ਲੱਗ ਜਾਣਗੇ।
ਠੀਕ ਹੈ ਜੀ। ਠੀਕ ਹੈ ਸਰ।
ਮੈਂ ਕਿਹਾ ਕਿ ਮਿਸਤਰੀ ਨਾਲ ਗੱਲ ਕਰ ਲਾ ਵੀ ਆਪਾਂ ਲਾ ਲੈਨੇ। ਇਹਨੇ ਮਿਸਤਰੀ ਨਾਲ ਗੱਲ ਕੀਤੀ, ਮੈਂ ਇਹਨੂੰ ਹਜ਼ਾਰ ਇੱਟ ਮੰਗਾਤੀ ਇੱਥੋਂ ਬਾਜੜਿਆਂ ਤੋਂ ਹੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਉਹ ਜਿਹੜਾ ਸੀਮੈਂਟ ਵਗੈਰਾ ਸੀ ਉਹ ਮੈਂ ਲਿਆਤਾ, ਰੇਤਾ ਲਿਆਤਾ, ਸਾਰਾ ਕੁਝ ਲਿਆਤਾ।
ਠੀਕ ਹੈ ਜੀ।
ਤੇ ਮਿਸਤਰੀ ਦੀ ਦਿਹਾੜੀ ਤੱਕ ਵੀ ਸਾਰਾ ਕੁਝ ਮੈਂ ਦਿੱਤਾ।
ਠੀਕ ਹੈ ਸਰ।
ਉਦੋਂ ਮੁੜ ਕੇ ਫੇਰ ਸਾਡੀ ਗੱਲ ਹੋਈ ਵੀ ਆਪਾਂ ਨਾ ਜਿਹੜਾ ਆਲੇ ਦੁਆਲੇ ਦਰਬਾਰ ਦੇ ਵੀ ਕੱਚਾ ਥਾਂ ਆ ਵੀ ਆਪਾਂ ਜੇ ਇੱਥੇ ਵੀ ਟੈਲਾਂ ਲਾ ਲਈਏ।
ਹਾਂਜੀ। ਠੀਕ ਹੈ ਜੀ।
ਤੇ ਚਲੋ ਉਹ ਵੀ ਅਸੀਂ ਇਹਨੂੰ ਪੁੱਛਿਆ, ਇਹ ਕਹਿੰਦਾ ਵੀ ਠੀਕ ਹੈ ਜੇ ਲੱਗ ਜੇ ਤਾਂ ਫੇਰ ਤਾਂ ਬਾਹਲਾ ਸੋਹਣਾ ਹੋ ਜਾਊਗਾ।
ਠੀਕ ਹੈ ਜੀ।
ਤੇ ਉਹ ਵੀ ਚਲੋ ਬਾਬੇ ਦੀ ਕਿਰਪਾ ਨਾਲ ਉਹ ਵੀ ਲੱਗ ਗਈਆਂ।
ਹਾਂਜੀ ਹਾਂਜੀ ਸਰ।
ਤੇ ਫਿਰ ਸਾਡੀ ਬੇਟੀ ਨੇ ਇੱਕ ਮਕਾਨ ਪਾਇਆ ਸੀਗਾ, ਕਮਰਾ ਛੋਟਾ ਜਿਹਾ।
ਹਾਂਜੀ ਹਾਂਜੀ ਸਰ।
ਉਹ ਕਹਿੰਦੀ ਡੈਡੀ ਮੈਂ ਸੁੱਖਿਆ ਹੀ ਬਾਬੇ ਦੇ ਵੀ ਮੇਰਾ ਕਮਰਾ ਪਏ ਤਾਂ ਮੈਂ ਨਾ ਉੱਥੇ ਦਸ ਵੀਹ ਕਿਲੋ ਆਟਾ ਲਾ ਕੇ ਲੰਗਰ ਲਾਉਂਗੀ।
ਠੀਕ ਹੈ ਜੀ ਸਰ।
ਤੇ ਚਲੋ ਮੈਂ ਕਿਹਾ ਭਾਈ ਜੇ ਸੁੱਖਿਆ ਤਾਂ ਚੰਗੇ ਵਧੀਆ ਗੱਲ ਆ, ਬਾਬੇ ਨੇ ਤੇਰਾ ਕਮਰਾ ਪਾਇਆ।
ਹਾਂਜੀ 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 ਸਰ।
ਤੇ ਉਹ ਚਲੋ ਉਹਨੇ ਤੀਹ ਕਿਲੋ ਆਟਾ ਸੀਗਾ, ਕੋਈ ਦਾਲ ਦੂਲ ਜਿੱਦਾਂ ਵੀ ਹੋਇਆ।
ਚਲੋ ਸਰ, ਉਹ ਸੇਵਾ 'ਚ ਲੱਗੀ, ਕੋਈ ਨਹੀਂ।
ਤੇ ਹਾਂਜੀ ਉਹ ਅਸੀਂ ਲਿਆ ਕੇ ਤਾਂ ਉੱਥੇ ਲੰਗਰ ਸ਼ੁਰੂ ਕਰਿਆ।
ਹਾਂਜੀ ਸਰ।
ਉਸ ਟਾਈਮ ਜਨਾਨੀਆਂ ਜਿਹੜੀਆਂ ਸਾਡੇ ਲੰਗਰ ਵਾਲੀਆਂ ਉਹ ਆਈਆਂ ਨਹੀਂ ਸੀਗੀਆਂ।
ਠੀਕ ਹੈ ਜੀ।
ਤੇ ਬਾਬੇ ਨੇ ਸਾਡੇ ਜਾਣ ਤੋਂ ਪਹਿਲਾਂ ਪਾਣੀ ਪੂਣੀ ਧਰਿਆ ਹੋਇਆ ਸੀ ਦਾਲ ਦਾ, ਦਾਲ ਧਰੀ ਹੋਈ ਸੀ।
ਠੀਕ ਹੈ ਸਰ। ਠੀਕ ਹੈ ਜੀ।
ਤੇ ਜਦ ਉਹ ਬੀਬੀਆਂ ਕਹਿੰਦੀਆਂ ਵੀ ਸਾਨੂੰ ਆ ਕੇ ਤੋਂ ਬਾਈਪਾਸ ਤੋਂ ਲੈ ਜਾਓ, ਅਸੀਂ ਉਹਨੂੰ ਲੈਣ ਚਲੇ ਗਏ, ਮੁੰਡਾ ਸਾਡਾ।
ਠੀਕ ਹੈ ਸਰ। ਅੱਛਾ ਜੀ।
ਤੇ ਇਹ ਕਿਤੇ ਕਹਿਣ ਲੱਗਿਆ ਭਾਈ ਲੂਣ ਪਾਤਾ ਦਾਲ 'ਚ ਨਹੀਂ ਪਾਇਆ?
ਅੱਛਾ ਜੀ।
ਤੇ ਇਹ ਉਹ ਕੁੜੀ ਕਹਿੰਦੀ ਵੀ ਚਾਚਾ ਲੂਣ ਦਾ, ਉਹ ਬੁੜੀਆਂ ਕਹਿੰਦੇ ਵੀ ਅਸੀਂ ਆਪੇ ਆ ਕੇ ਪਾਵਾਂਗੀਆਂ, ਇਹ ਆਪਾਂ ਉਹਨੂੰ ਪੈਸੇ ਦੇਣੇ, ਆਪੇ ਆ ਕੇ ਕਰਨਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਇਹ ਇੰਨੇ 'ਚ ਆਕੜ ਕੇ ਅੰਦਰ ਚਲ ਗਿਆ, ਕਹਿੰਦਾ ਯਾਰ ਫਿਰ ਸਾਡੀ ਕਾਹਦੀ ਹੋ ਗਈ, ਵੀ ਸਾਨੂੰ ਤਾਂ ਤੁਸੀਂ ਪੁੱਛ ਪਿੱਛੇ ਕਰੀ ਜਾਂਦੇ ਹੋ।
ਅੱਛਾ ਜੀ। ਅੱਛਾ ਜੀ।
ਮੈਨੂੰ ਪਤਾ ਲੱਗਿਆ, ਮੈਂ ਜਾ ਕੇ ਕੁੜੀ ਨੂੰ ਵੀ ਘੂਰਿਆ, ਮੈਂ ਕਿਹਾ ਤੂੰ ਉਹਨੂੰ ਕਿਉਂ ਕਿਹਾ? ਮੈਂ ਕਿਹਾ ਉਹ ਜਦ ਪਾਉਂਦਾ ਇਹਨੂੰ ਪਾ ਲੈਣ ਦੇ।
ਠੀਕ ਹੈ ਜੀ।
ਫੇਰ ਮੈਂ ਅੰਦਰੇ ਕੋ ਗਿਆ, ਇਹਨੂੰ ਮੈਂ ਕਿਹਾ ਚਾਚਾ ਚੱਲ ਬੱਚੇ ਆ, ਜੇ ਉਹ ਕੋਈ ਗੱਲ ਕਹਿ ਵੀ ਦਿੱਤੀ ਤੇ ਮੈਂ ਤੇਰੇ ਕੋਲ ਮਾਫੀ ਮੰਗਦਾ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਕੋਲ ਮਾਫੀ ਮੰਗੀ ਤੇ ਇਹਦੀ ਬਾਂਹ ਫੜ ਕੇ ਵੀ ਉਠਾਲਣ ਦੀ ਕੋਸ਼ਿਸ਼ ਕੀਤੀ, ਮੈਂ ਤੂੰ ਆ ਜਾ, ਐ ਨਹੀਂ ਕਰੀਦਾ, ਉਹਦਾ ਲੰਗਰ ਬਾਬੇ ਦਾ ਲੰਗਰ ਆ, ਆਪਾਂ ਕਿਹੜਾ ਕੋਲੋਂ ਲਾਉਨੇ ਆ।
ਹਾਂਜੀ ਹਾਂਜੀ ਸਰ, ਕੋਈ ਹੱਥੋਂ ਹੱਥ- ਹੱਥੋਂ ਪਾਈ ਹੋਈ ਸੀ ਕੋਈ ਸਰ ਤੁਹਾਡੀ?
ਨਹੀਂ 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 ਨਹੀਂ, ਨਾ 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 ਨਾ, ਬਿਲਕੁਲ ਨਹੀਂ।
ਕੋਈ ਹਮਲਾ ਹਮਲਾ ਕੀਤਾ ਹੋਇਆ ਉਹਨਾਂ ਉੱਪਰ ਕੋਈ?
ਜੋ ਝੂਠ ਮੈਂ ਮਰਜ਼ੀ ਬੋਲੀ ਜਾਵੇ, ਉਹ ਮਰਜ਼ੀ ਬੋਲੀ ਜਾਵੇ।
ਠੀਕ ਹੈ ਜੀ।
ਦੇਖੋ ਪਹਿਲੀ ਗੱਲ ਮੇਰੀ ਗੱਲ ਮੇਰੀ ਗੱਲ ਸੁਣੋ ਮਾਲੀ ਜੀ, ਪਹਿਲੀ ਗੱਲ ਤਾਂ ਮੈਂ ਬਾਬੇ ਦੇ ਜਾਂਦਾ, ਮੈਂ ਇੱਕ ਇੱਕ ਜੇ ਇੱਕ ਦੋ ਜਿਹਦਾ ਵੀ ਝੂਠ ਕੋਈ ਕੱਢ ਦੇਵੇ ਨਾ ਤੇ ਮੈਨੂੰ ਜਿੱਥੇ ਮਰਜ਼ੀ ਬਿਠਾ ਲਿਓ।
ਨਹੀਂ ਨਹੀਂ ਸਰ, ਤਾਂ ਇਹ ਤਾਂ ਨਾ ਤਾਂ ਹੀ ਤੁਹਾਨੂੰ ਤੁਹਾਨੂੰ ਨਾ ਤਾਂ ਹੀ ਕੋਲ ਕੀਤੀ ਸਰ। ਹਾਂਜੀ। ਠੀਕ ਹੈ ਜੀ। ਸਰ, ਉਹਨਾਂ ਨੇ ਨਾ ਇੱਕ ਮਤਲਬ ਇੱਕ ਹੋਰ ਵਰਜਨ ਸੀਗਾ, ਉਹ ਕਹਿੰਦੇ ਸੀਗੇ ਤੇ ਬਾਇੜੇ ਪਿੰਡ ਦਾ ਸਰਪੰਚ ਸਾਹਿਬ ਦੇ ਘਰੇ ਸਾਡਾ ਫੈਸਲਾ ਸੀਗਾ, ਉੱਥੇ ਵੀ ਕਹਿੰਦੇ ਨੇ ਮੈਨੂੰ ਸਰਪੰਚ ਸਾਹਿਬ ਸਾਹਿਬ ਨੇ ਮੈਨੂੰ ਗਾਲਾਂ ਕੱਢੀਆਂ ਜੀ।
ਦੇਖੋ ਜੇ ਪੰਚਾਇਤ ਦੇ ਫਿਰ ਪੰਚਾਇਤ ਦੀ ਫਾਇਦਾ ਕੀ ਹੋਇਆ ਜੇ ਆਪਾਂ ਜਾ ਕੇ ਪੰਚਾਇਤ 'ਚ ਗਾਲਾਂ ਕੱਢਣੀਆਂ ਵਾ?
ਹਾਂਜੀ ਹਾਂਜੀ ਸਰ।
ਜੇ ਹੁਣ ਤੁਹਾਡੇ ਕੋਲ ਆਪਾਂ ਆ ਗਏ, ਤੁਹਾਨੂੰ ਉਹਨੇ ਵੀ ਆਪਦਾ ਦੁੱਖ ਦੱਸਤਾ, ਮੈਂ ਵੀ ਦੱਸੀ ਜਾਣਾ, ਜੇ ਮੈਂ ਹੁਣ ਗਾਲਾਂ ਕੱਢੀਆਂ ਫਿਰ ਤੁਹਾਡੇ ਕੋਲ ਦਾ ਫਾਇਦਾ ਕੀ ਹੋਇਆ ਹੈ?
ਹਾਂਜੀ ਹਾਂਜੀ ਸਰ। ਠੀਕ ਹੈ ਜੀ। ਨਹੀਂ ਨਹੀਂ, ਜ਼ਰੂਰ ਸਰ, ਸਹੀ ਹੈ ਜੀ।
ਤੇ ਉਹ ਗੱਲ ਹੈ ਹੁਣ ਇਹ ਜੋ ਮਰਜ਼ੀ ਆਪਣੇ ਕੋਲ ਜੋ ਮਰਜ਼ੀ ਮਿਲੇ ਤਾਂ ਕੋਈ ਤੁਸੀਂ ਖਬਰ ਲਾਉਣੀ ਹੈ, ਤੁਹਾਨੂੰ ਖਬਰ ਵਾਸਤੇ ਕੋਈ ਨਾ ਕੋਈ ਪ੍ਰੂਫ ਤਾਂ ਚਾਹੀਦਾ ਨਾ ਕੋਲ
ਓਕੇ ਓਕੇ ਸਰ। ਹਾਂਜੀ ਸਰ, ਹਾਂਜੀ। ਹਾਂਜੀ ਹਾਂਜੀ ਸਰ।
ਵੀ ਮੈਂ ਤੁਹਾਨੂੰ ਕੀ ਕਹਿ ਰਿਹਾ ਜਾਂ ਮੇਰੇ ਹੁਣ ਤੁਸੀਂ ਮੈਨੂੰ ਮੈਨੂੰ ਪਤਾ ਤੁਸੀਂ ਰਿਕਾਰਡ ਕਰਦੇ ਹੋਵੋਗੇ,
ਸਰ ਸਰ ਪ੍ਰੂਫ ਹੈ ਸਰ, ਮੈਂ ਪ੍ਰੂਫ ਹੈ ਹੀ ਨਾ ਸਰ। ਦੇਖੋ, ਹੁਣ ਮੈਂ ਉਹਨਾਂ ਦਾ ਵਰਜਨ ਲਿੱਤਾ ਤੁਹਾਡਾ, ਮੈਂ ਤਾਂ ਹੀ ਵਰਜਨ ਲੈ ਰਿਹਾ, ਤੁਹਾਡਾ ਵਰਜਨ ਵੀ ਨਾ ਚਲਾਵਾਂ।
ਆਹ ਮੈਨੂੰ ਪਤਾ ਵੀ ਰਿਕਾਰਡਿੰਗ ਕਰ ਰਹੇ ਹੋ ਤੁਸੀਂ, ਕੋਈ ਗੱਲ ਨਹੀਂ।
ਠੀਕ ਹੈ। ਹਾਂਜੀ ਹਾਂਜੀ ਸਰ, ਦੇਖੋ ਕੱਲ੍ਹ ਨੂੰ ਮੈਂ ਇੱਕ ਪਾਸੇ ਖਬਰ ਉਹਨਾਂ ਦੀ ਖਬਰ ਚਲਾ ਦਵਾਂ, ਤੁਸੀਂ ਕਹੋ ਸਰ ਸਾਡਾ ਵਰਜਨ ਲਿੱਤਾ ਨੀਗਾ।
ਨਹੀਂ ਥੋੜਾ ਸਹੀ ਨਾ ਵੀ ਜਦੋਂ ਫਿਰ ਚਲੋ ਉਹ ਦਾਲ ਵਾਲਾ ਵੀ ਹੋ ਗਿਆ, ਜਦੋਂ ਫਿਰ ਇਹ ਮੈਨੂੰ ਕਹਿੰਦਾ ਵੀ ਮੈਨੂੰ ਹੁਣ ਗੁੱਸਾ ਚੜਿਆ ਵੀ ਤੂੰ ਹੁਣ ਤੁਸੀਂ ਕਰ ਲਓ ਫਿਰ ਬਾਅਦ ਕਰ ਲਾਂਗੇ।
ਹਾਂਜੀ। ਠੀਕ ਹੈ ਸਰ।
ਜਦੋਂ ਇਹ ਅੰਦਰੋਂ ਨਹੀਂ ਉੱਠ ਕੇ ਆਇਆ ਫਿਰ ਮੈਂ ਚਲੋ ਆ ਕੇ ਲੰਗਰ ਤਿਆਰ ਹੋ ਗਿਆ, ਮੈਂ ਫੇਰ ਇਹਦੇ ਕੋਲ ਗਿਆ, ਮੈਂ ਕਿਹਾ ਚਾਚਾ ਹੁਣ ਆਇਆ ਕਰ ਵੀ ਆ ਕੇ ਭੋਗ ਲਵਾ ਦੇ।
ਹਾਂਜੀ ਸਰ। ਠੀਕ ਹੈ ਜੀ। ਠੀਕ ਹੈ ਜੀ।
ਇਹ ਕਹਿੰਦਾ ਹੁਣ ਭੋਗ ਵੀ ਤੁਸੀਂ ਆਪੇ ਲਵਾ ਲਓ।
ਹਾਂਜੀ।
ਮੈਂ ਕਿਹਾ ਯਾਰ ਚਾਚਾ ਇਹ ਤੂੰ ਗੁੱਸਾ ਅਜੇ ਤੇਰੇ ਮਨ ਚੋਂ ਗਿਆ ਨਹੀਂ, ਗੁੱਸਾ ਨਾ ਕਰ ਵੀ ਆ ਚਲੋ ਜੇ ਜਵਾਕਾਂ ਨੇ ਗਲਤੀ ਕਰ ਲਈ ਮੈਂ ਮਾਫੀ ਮੰਗ ਲੈਣਾ ਉਹਦੀ, ਤੇ ਗਲਤੀ ਹੈ ਵੀ ਕੋਈ ਨਹੀਂ।
ਹਾਂਜੀ ਹਾਂਜੀ ਸਰ।
ਜੇ ਹੁਣ ਕਹਿ ਤਾ ਉਹਨੇ ਵੀ ਕੁੜੀਆਂ ਦਾ ਉਹ ਦਾਲ ਬਣਾਉਣਗੇ ਆ ਕੇ, ਜੋ ਆਪਾਂ ਨੂੰ ਪੈਸੇ ਦੇਣੇ ਆ, ਤੇ ਇਹ ਚ ਗਲਤੀ ਵੀ ਕੀ ਹੈ?
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਸਰ।
ਤੇ ਫਿਰ ਇਹਨੇ ਜੋ ਨਹੀਂ ਮੰਨਿਆ, ਇਹ ਉੱਠਿਆ ਨਹੀਂ, ਉਹ ਮੁੜ ਕੇ ਬਾਹਰ ਆ ਗਿਆ, ਜਿਵੇਂ ਕਿਹਾ ਭੋਗ ਲਵਾ ਦੇ।
ਠੀਕ ਹੈ ਜੀ।
ਫਿਰ ਇਹਦਾ ਜਵਾਈ ਬੈਠਾ ਸੀਗਾ ਕੋਲ, ਉਹਨੂੰ ਪਤਾ ਨਹੀਂ ਇਹਨੇ ਭੰਗ ਪਿਆਈ ਸੀ, ਪਤਾ ਨਹੀਂ ਉਹਨੂੰ ਚਿੱਟਾ ਖਵਾਇਆ ਸੀ, ਪਤਾ ਨਹੀਂ ਕੀ ਸੀ।
ਹਾਂਜੀ ਸਰ। ਅੱਛਾ ਜੀ।
ਉਹ ਕਦੇ ਤਾਂ ਅੱਗ ਚੱਕ ਕੇ ਸਿੱਧੂ ਨੂੰ ਕਦੇ ਸਾਡੇ ਦੇ ਮੂਹਰੇ ਕੜਾਹੀ ਅੱਗ ਦਾ ਭਰ ਕੇ ਰੱਖਿਆ ਸੀਗਾ, ਤੇ ਕਦੇ ਉਹ ਸਾਨੂੰ ਗਾਲਾਂ ਕੱਢੇ, ਕਦੇ ਕਦੇ ਤੁਸੀਂ ਬੀੜੀਆਂ ਪੀਂਦੇ ਹੋ, ਤੁਸੀਂ ਅੰਮ੍ਰਿਤ ਛਕ ਕੇ ਸਿਗਰਟਾਂ ਪੀਂਦੇ ਹੋ, ਤੁਸੀਂ ਜਰਦਾ ਲਾਉਂਦੇ ਹੋ।
ਅੱਛਾ ਜੀ। ਅੱਛਾ ਜੀ।
ਜਦੋਂ ਕੋਈ ਸਾਡੇ ਘਰ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਕਰਦਾ ਸੀ, ਬੱਚੇ ਤੋਂ ਲੈ ਕੇ ਮੇਰੇ ਤੱਕ, ਆਂਡਾ ਮੀਟ ਤੱਕ ਨਹੀਂ ਸਾਡੇ ਘਰ ਵੜਦਾ।
ਅੱਛਾ ਸਰ। ਠੀਕ ਹੈ ਸਰ।
ਤੇ ਮੁੜ ਕੇ ਇਹਦੀ ਭੈਣ ਕੋਲ ਬੈਠੀ ਸੀ, ਉਹਨੇ ਇੰਨੀ ਗੰਦੀਆਂ ਗਾਲਾਂ ਕੱਢੀਆਂ ਭੈਣ ਨੇ ਇਹਦੀ ਤੇ ਇਹਦੀ ਘਰ ਵਾਲੀ, ਇਹ ਨਹੀਂ ਬੋਲਿਆ, ਇਹਨੇ ਕੁਝ ਨਹੀਂ ਕਿਹਾ, ਇਹਨੇ ਇਹਨੇ ਸਿਰਫ ਇਹੀ ਕਿਹਾ ਵੀ ਨਹੀਂ ਤੁਸੀਂ ਚਲੇ ਜਾਓ, ਇੱਥੋਂ ਅੱਗੇ ਤੋਂ ਲੰਗਰ ਨਹੀਂ ਲਾਉਣਾ।
ਠੀਕ ਹੈ ਜੀ। ਠੀਕ ਹੈ ਸਰ।
ਮੈਂ ਕਿਹਾ ਠੀਕ ਹੈ, ਨਹੀਂ ਲੰਗਰ ਲਾਉਂਦੇ ਆਪਾਂ।
ਠੀਕ ਹੈ ਸਰ।
ਤੇ ਉਹਦੇ ਜਵਾਈ ਨੇ ਇੰਨੀਆਂ ਸਾਨੂੰ ਗਾ- ਗੰਦੀਆਂ ਗਾਲਾਂ ਕੱਢੀਆਂ ਇਹਦੀ ਭੈਣ ਨੇ ਤੇ ਇਹਦੀ ਘਰ ਵਾਲੀ ਨੇ। ਅਸੀਂ ਫਿਰ ਚੁੱਪ ਕਰਕੇ ਆ ਗਏ ਇੱਧਰ ਨੂੰ।
ਠੀਕ ਹੈ ਸਰ।
ਚਲੋ ਦੂਜੀ ਵਾਰੀ ਗਏ, ਇਹਨੇ ਜਾਂਦੇ ਨੂੰ ਜਿੰਦਾ ਲਾਤਾ।
ਠੀਕ ਹੈ ਸਰ।
ਅਸੀਂ ਮੱਥਾ ਟੇਕ ਕੇ ਮੁੜ ਆਏ।
ਠੀਕ ਹੈ ਸਰ।
ਤੇ ਅਗਲੇ ਵੀਰਵਾਰ ਫੇਰ ਗਏ, ਦੋ ਕੁ ਵੀਰਵਾਰ ਇਹਨੇ ਲਾਇਆ ਨੀ ਜਿੰਦਾ।
ਅੱਛਾ ਜੀ।
ਇੱਕ ਵੀਰਵਾਰ ਸਾਡੀ ਕੁੜੀ ਗਈ, ਉਹਨੂੰ ਫੇਰ ਬੋਲੇ ਵਾਲੇ, ਤੁਸੀਂ ਕੀ ਕਰਨਾ ਉਹਨੇ, ਕਿਉਂ ਮੱਥਾ ਟੇਕਣ ਆਉਂਦੇ ਇੱਥੇ?
ਠੀਕ ਹੈ ਸਰ। ਅੱਛਾ ਜੀ।
ਤੇ ਚਲੋ ਉਹ ਕੁੜੀ ਵੀ ਮੁੜ ਆਈ।
ਠੀਕ ਹੈ ਸਰ।
ਫੇ- ਫੇਰ ਅਸੀਂ ਗਏ ਤੇ ਵੀਰਵਾਰ ਨੂੰ ਇਹਨੇ ਜਿੰਦਾ ਲਾਇਆ ਸੀਗਾ।
ਠੀਕ ਹੈ ਸਰ।
ਫੇਰ ਅਸੀਂ ਪਿੰਡੋਂ ਅ, ਅ, ਮੈਂਬਰ ਨੂੰ ਸੱਦਿਆ।
ਅੱਛਾ ਜੀ।
ਮੈਂ ਆਦੇ ਉੱਥੇ ਮੇਰੇ ਸਾਰ ਫੋਨ ਕੀਤਾ, ਮੈਂ ਯਾਰ ਉਹ ਪੰਚਾਇਤ ਦੇ ਬੰਦੇ ਨੂੰ ਲੈ ਕੇ ਆ।
ਅੱਛਾ ਜੀ। ਆਹੋ ਕਹਿ ਰਹੇ ਕਹਿ ਰਹੇ ਕਹਿੰਦੇ ਵੀ ਬਾਹਰਲੇ ਬੰਦੇ ਬੁਲਾਏ ਸੀ ਇਹਨਾਂ ਨੇ, ਮਤਲਬ ਸਾਡੇ 'ਤੇ ਹਮਲਾ ਕਰਨ ਵਾਸਤੇ ਕਹਿ ਰਹੇ ਸੀ ਨਾ।
ਆਹੋ ਉਹ ਜਿਹੜਾ ਹੁਣ ਜੇ ਪੰਚਾਇਤ ਨੂੰ ਵੀ ਹਮਲਾ ਕਰਦੀ ਤਾਂ ਫਿਰ ਤਾਂ ਰਹਿ ਕੀ ਗਿਆ।
ਅੱਛਾ ਅੱਛਾ ਜੀ, ਠੀਕ ਹੈ ਸਰ।
ਤੇ ਉਹ ਬ- ਬੰਦਾ ਉਹ ਆਇਆ ਆਪ, ਪਹਿਲਾਂ ਤਾਂ ਜੋ ਆਏ ਉਹਨਾਂ ਨੂੰ ਆਉਂਦਿਆਂ ਨੂੰ ਕਹਿੰਦੀ ਇਹਦੇ ਘਰ ਵਾਲੀ ਦੇ ਦੋ ਸ਼ਿਕਾਰ ਹੋਰ ਆ ਗਏ, ਉਹ ਤੁਹਾਨੂੰ ਆਪਣੇ ਮੂੰਹੋਂ ਦੱਸਣਗੇ।
ਅੱਛਾ ਜੀ। ਠੀਕ ਹੈ ਜੀ।
ਤੇ ਚਲੋ ਫਿਰ ਇਹਨੇ ਕਿਹਾ ਵੀ ਤੂੰ ਜਿੰਦਾ ਖੋਲ ਦੇ, ਕਹਿੰਦਾ ਜਿੰਦਾ ਨਹੀਂ ਖੋਲਣਾ।
ਠੀਕ ਹੈ ਸਰ।
ਇਹ ਅਸਲ ਉਹ ਆਪਸ ਵਿੱਚ ਅੰਦਰ ਇਹਦੇ ਨਾਲ ਬਹਿਸੋ ਬਸਾਈ ਹੁੰਦੇ ਰਹੇ ਪੰਜ ਸੱਤ ਮਿੰਟ, ਅਸੀਂ ਨਹੀਂ ਬੋਲੇ ਬਿਲਕੁਲ ਹੀ।
ਠੀਕ ਹੈ ਸਰ।
ਅਸੀਂ ਆਰਾਮ ਨਾਲ ਦਰਬਾਰ ਮੂਹਰੇ ਬੈਠੇ ਰਹੇ ਆ।
ਠੀਕ ਹੈ ਸਰ।
ਤੇ ਜਦੋਂ ਇਹ ਬਹਿਸੋ ਬਸਾਈ ਇਹਨਾਂ ਦੀ ਹੋ ਗਈ, ਫਿਰ ਇਹ ਕਿਤੇ ਇਹਨੇ ਉਹਨੂੰ ਕਿਹਾ ਮੁੰਡੇ ਨੂੰ ਜਿਹੜਾ ਮੈਂਬਰ ਸੀਗਾ, ਉਹਨੂੰ ਕਹਿੰਦਾ ਵੀ ਦੇਖ ਮੈਂ ਜਿੰਦਾ ਨਹੀਂ ਖੋਲਣਾ ਅੱਜ, ਜੇ ਅੱਜ ਮੈਂ ਜਿੰਦਾ ਖੋਲਦਾ ਮੇਰੀ ਬੇਇੱਜ਼ਤੀ ਹੈ, ਤੂੰ ਇਹਨਾਂ ਨੂੰ ਅੱਜ ਕਿਸੇ ਤਰ੍ਹਾਂ ਤੋਰ ਦੇ ਇੱਥੋਂ, ਤੇ ਮੁੜ ਕੇ ਜਦੋਂ ਵੀਰਵਾਰ ਨੂੰ ਆਇਆ ਕਰ ਮੱਥਾ ਟੇਕ ਜਾ ਕਰਨ, ਹੋਰ ਕਿਸੇ ਦਿਨ ਨਾ ਆਉਣ।
ਅੱਛਾ ਜੀ। ਅੱਛਾ ਜੀ। ਹਾਂਜੀ। ਠੀਕ ਹੈ ਸਰ। ਅੱਛਾ ਜੀ। ਹੂੰ ਹੂੰ। ਠੀਕ ਹੈ ਸਰ।
ਤੇ ਉਹ ਮੈਨੂੰ ਕਹਿੰਦਾ ਵੀ ਏਦਾਂ ਗੱਲ ਹੈ ਅੰਕਲ, ਗੱਲ ਇਹ ਆ ਵੀ ਉਹ ਉਹ ਕਹਿੰਦਾ ਵੀ ਅੱਜ ਤੁਸੀਂ ਜਾਓ ਤੇ ਅੱਜ ਤੁਸੀਂ ਬਾਹਰੋਂ ਮੱਥਾ ਟੇਕ ਲਓ।
ਅੱਛਾ ਜੀ। ਠੀਕ ਹੈ ਸਰ।
ਮੈਂ ਕਿਹਾ ਵੀ ਤੁਸੀਂ ਸਾਨੂੰ ਮਨਾ ਕਰ ਦਿਓ, ਜੇ ਕਹਿ ਦੋ ਵੀ ਨਹੀਂ ਆਉਣਾ ਇੱਥੇ ਤਾਂ ਅਸੀਂ ਬਿਲਕੁਲ ਵੀ ਨਹੀਂ ਆਉਂਦੇ, ਵੀਰਵਾਰ ਵੀ ਨਹੀਂ ਆਉਂਦੇ।
ਠੀਕ ਹੈ ਸਰ।
ਤੇ ਉਹ ਕਹਿੰਦਾ ਨਹੀਂ ਵੀਰਵਾਰ ਅਸੀਂ ਨਹੀਂ ਰੋਕ ਸਕਦੇ, ਤੇ ਤੁਸੀਂ ਵੀਰਵਾਰ ਨੂੰ ਇਕੱਲੇ ਨੂੰ ਮੱਥਾ ਟੇਕਣ ਆਓ।
ਠੀਕ ਹੈ ਜੀ।
ਮੈਂ ਕਿਹਾ ਚੱਲ ਠੀਕ ਹੈ।
ਠੀਕ ਹੈ ਜੀ।
ਅਸੀਂ ਵੀਰਵਾਰ ਨੂੰ ਮੱਥਾ ਟੇਕਣ ਜਾਂਦੇ ਰਹੇ ਆ, ਇਹਨਾਂ ਨੇ ਚਲੋ ਨਹੀਂ ਲੋਕ ਲਾਇਆ ਦੁਬਾਰਾ।
ਠੀਕ ਹੈ ਜੀ।
ਉਧਰ ਫਿਰ ਇਹ ਸਾਡੇ ਪਿੰਡ ਆਏ, ਇੱਕ ਇਹ ਤੇ ਇੱਕ ਇਹਦੇ ਨਾਲ ਉਹ ਹੋਰ ਆ ਬੰਦਾ ਇਹਦਾ ਆੜੀ।
ਅੱਛਾ ਜੀ। ਠੀਕ ਹੈ ਜੀ।
ਮੇਰੇ ਪਿੰਡ ਆ ਕੇ ਉੱਥੇ ਸਾਡੇ ਜਗ੍ਹਾ ਲਾਗੇ ਉੱਥੋਂ ਪੁੱਛ ਕੇ ਗਏ ਆ ਵੀ ਉਹ ਮਲਕੀਤ ਇੱਥੇ ਕੀ ਦਾ, ਉਹ ਕੀ ਕਿੱਦਾਂ ਕਿੱਦਾਂ ਰਹਿੰਦਾ, ਕੀ ਕਰਦਾ, ਕੀ ਖਾਂਦਾ, ਕੀ ਪੀਂਦਾ, ਇਹ ਬੰਦਾ ਕਿਹੋ ਜਿਹਾ ਆ, ਬਲਾ ਫਲਾਣਾ, ਜਾਣੀ ਮੇਰੀ ਪੂਰੀ ਇਨਕੁਆਇਰੀ ਕਰਕੇ ਗਏ ਆ।
ਅੱਛਾ ਅੱਛਾ ਜੀ। ਅੱਛਾ ਅੱਛਾ ਸਰ, ਠੀਕ ਹੈ ਜੀ।
ਫੇਰ ਅਸੀਂ ਫੇਰ ਅਸੀਂ ਦੂਏ ਦਿਨ ਪੰਚਾਇਤ ਚ ਗਏ ਆ।
ਅੱਛਾ ਸਰ, ਠੀਕ ਹੈ ਜੀ।
ਇਸ ਵਾਸਤੇ ਪੰਚਾਇਤ ਚ ਗਏ ਆ। ਉਹ ਪੰਚਾਇਤ ਦੇ ਵਿੱਚ ਫੈਸਲਾ ਇਹੀ ਹੋਇਆ ਸੀਗਾ ਵੀ ਤੁਸੀਂ ਵੀਰਵਾਰ ਨੂੰ ਮੱਥਾ ਟੇਕ ਜਾ ਕਰੋ, ਤੇ ਹੋਰ ਇਹ ਤੋਂ ਪਰੇ ਕੋਈ ਗੱਲ ਨਹੀਂ ਹੋਈ, ਨਾ ਕੋਈ ਗਾਲ ਵਾਲੀ ਨਾ ਕੋਈ ਹੋਰ।
ਠੀਕ ਹੈ ਜੀ। ਹਾਂਜੀ ਹਾਂ ਸਰ, ਉਹ ਜਗ੍ਹਾ ਜਗ੍ਹਾ ਦੇ ਤੁਹਾਨੂੰ ਪਤਾ ਮੱਥਾ ਟੇਕਣ ਕੋਈ ਰੋਕ ਨਹੀਂ ਸਕਦਾ।
ਹੁਣ ਹੁਣ ਤੁਸੀਂ ਦੱਸੋ ਵੀ ਜੇ ਮੇਰਾ ਕੋਈ ਕਸੂਰ ਹੋਵੇ ਮੈਨੂੰ ਜਿੱਥੇ ਮਰਜ਼ੀ ਬਿਠਾ ਲਓ।
ਦੇਖੋ ਸਰ, ਆਪਾਂ ਮੈਂ ਤੁਹਾਡਾ ਵਰਜਨ ਰੋਲ ਲਿੱਤਾ, ਪਰ ਦੇਖੋ ਮੈਂ ਆਲਰੇਡੀ ਖਬਰ ਚਲਾਉਣੀ, ਤੁਹਾਡਾ ਨਾਲ ਵਰਜਨ ਮੈਂ ਇਹੀ ਚਲਾਉਣਾ, ਠੀਕ ਹੈ।
ਨਹੀਂ ਤੁਸੀਂ ਚਲਾਓ ਜੀ ਜਾ ਕੇ, ਤੁਸੀਂ ਕਿਉਂਕਿ ਤੁਹਾਡਾ ਕੰਮ ਹੈ।
ਹਾਂਜੀ ਹਾਂਜੀ।
ਤੇ ਸਾਡਾ ਵੀ ਮੁੰਡਾ ਬਲਜੀਤ ਉਹ ਜਮਾਲਪੁਰੀ ਹੈਗਾ, ਉਹ ਵੀ ਪ੍ਰੈਸ ਰਿਪੋਰਟਰ ਹੈ।
ਠੀਕ ਹੈ ਸਰ, ਮੈਨੂੰ ਜਾਣਦੇ ਹੋਊਗੇ ਸਰ ਉਹ।
ਤੇ ਹਾਂਜੀ ਹਾਂਜੀ, ਤੇ ਕੋਈ ਗੱਲ ਨਹੀਂ, ਜੋ ਮਰਜ਼ੀ ਤੁਸੀਂ ਕਰੋ, ਪਰ ਇਹ ਹੈ ਵੀ ਜੋ ਸੱਚਾਈ ਆ ਉਹ ਸੱਚਾਈ ਤੁਹਾਨੂੰ ਪਤਾ ਲੱਗਣੀ ਲੱਗ ਗਈ ਹੁਣ।
ਹਾਂਜੀ ਸਰ, ਦੇਖੋ ਮੈਂ ਚਾਹੀਏ, ਦੇਖੋ ਸਰ, ਜੋ ਤੁਸੀਂ ਆਪਣਾ ਵਰਜਨ ਦਿੱਤਾ ਆਪਾਂ ਤੁਹਾਡਾ ਵਰਜਨ ਚਲਾ ਦੇਣਾ, ਜੋ ਉਹਨਾਂ ਨੇ ਵਰਜਨ ਦਿੱਤਾ ਮੈਂ ਉਹ ਚਲਾ ਦੇਣਾ, ਠੀਕ ਹੈ ਸਰ।
ਹੁਣ ਬਾਕੀ ਬਾਕੀ ਤੁਸੀਂ ਪੰਚਾਇਤ ਨੂੰ ਫੋਨ ਕਰਕੇ ਪੁੱਛ ਲਓ,
ਹਾਂਜੀ, ਉਹਨਾਂ ਕੋਲ ਵੀ ਕੋਈ ਨਹੀਂ, ਉਹਨਾਂ ਦਾ ਵਰਜਨ ਵੀ ਅਸੀਂ ਲਾਵਾਂਗੇ। ਤੇ
ਪੰਚਾਇਤ ਨੂੰ ਫੋਨ ਕਰਕੇ ਪੁੱਛ ਲਓ, ਤਾਂ ਹੀ ਤੁਹਾਨੂੰ ਅਸਲੀਅਤ ਤਾਂ ਹੀ ਪਤਾ ਲੱਗੂ। ਇਹ ਤਾਂ ਹੁਣ ਮੈਂ ਕਹੀ ਜਾਵਾਂ, ਇਹ ਮੈਂ ਕਹੂੰ ਇਹਨੇ ਮੈਨੂੰ ਮਾਰਿਆ, ਉਹ ਮੈਨੂੰ ਕਹਿੰਦਾ ਮੈਨੂੰ ਮਾਰਿਆ।
ਮੈਂ ਸਰ ਕੋਈ ਚੱਕਰ ਨਹੀਂ ਸਰ। ਸਰ ਦੇਖੋ ਉਹਨਾਂ ਨੇ ਉਹਨਾਂ ਨੇ ਦੇਖੋ ਦੇਖੋ ਉਹਨਾਂ ਨੇ ਤੁਹਾਡੇ ਪਰ ਆਰੋਪ ਲਾਏ ਸੀ, ਠੀਕ ਹੈ, ਤੁਸੀਂ ਉਹਨਾਂ ਪਰ ਆਰੋਪ ਲਾਏ, ਠੀਕ ਹੈ, ਆਪਾਂ ਦੋਨੇ ਪੱਖ ਲੜਨੀ ਹੈ, ਠੀਕ ਹੈ ਜੀ।
ਹਾਂਜੀ, ਉਹ ਉਧਰ ਪੰਚਾਇਤ ਦੇ ਖੜਿਆ ਤੇ ਇਹਦੇ ਘਰ ਵਾਲੀ ਤੇ ਇਹਦੀ ਮਾਂ, ਇਹਦੇ ਜਨਾਨੀ ਨੇ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਸਾਨੂੰ, ਤੇ ਇਹ ਆਪਦੇ ਮੂੰਹੋਂ ਇੱਕ ਵਾਰੀ ਕਹਿੰਦੇ ਸਾਡੇ ਜੋ ਕੋਈ ਬੋਲਿਆ।
ਠੀਕ ਹੈ ਜੀ ਸਰ। ਚਲੋ ਠੀਕ ਹੈ ਸਰ।
ਚਲੋ ਠੀਕ ਹੈ ਜੀ, ਚੰਗਾ, ਸਤਿ ਸ਼੍ਰੀ ਅਕਾਲ।
ਠੀਕ ਹੈ ਸਰ, ਤੁਹਾਡਾ ਵਰਜਨ ਸਰ ਤੁਹਾਡਾ ਵਰਜਨ ਚਲਾ ਰਹੀ ਹੈ, ਠੀਕ ਹੈ ਜੀ ਇਹ।
ਹਾਂਜੀ,
ਮੈਂ ਤੁਹਾਡਾ ਵਰਜਨ ਚਲਾ ਰਹੀ ਹੈ ਮੈਂ ਕਿਹਾ ਹੁਣ।
ਦੇਖੋ ਮੈਨੂੰ ਤਾਂ ਇਹ ਨਹੀਂ ਪਤਾ ਵਰਜਨ ਹੁੰਦਾ ਕੀ ਹੈ, ਮੈਨੂੰ ਇਹ ਨਹੀਂ ਪਤਾ ਹੁੰਦਾ ਕੀ ਆ।
ਸਰ ਵਰ ਸਰ ਵਰਜਨ ਇਹੀ ਹੈ, ਪੱਖ ਆ, ਜਿਵੇਂ ਉਹਨਾਂ ਨੇ ਆਪਣੀ ਇੱਕ ਵੀਡੀਓ ਕਲਿੱਪ ਦਿੱਤਾ ਤੁਹਾਨੂੰ, ਕਹਿੰਦੇ ਮਤਲਬ ਸਾਨੂੰ ਵਰਜਨ ਤੇ ਸਾਡੇ ਨਾਲ ਉਹਨਾਂ ਨੇ ਕਿਹਾ ਸਾਡੇ ਨਾਲ ਜੋ ਵੀ ਗੱਲਬਾਤ ਸੀ ਇਹੀ ਗੱਲਬਾਤ ਹੋਈ ਹੈ, ਠੀਕ ਹੈ, ਜੋ ਵੀ ਹੋਇਆ।
ਪਹਿਲੀ ਉਹ ਮਰਜ਼ੀ ਮੇਰੀ ਗੱਲ ਸੁਣੋ, ਇੱਕ ਮੇਰੀ ਇੱਕ ਗੱਲ ਸੁਣੋ, ਪਰ ਚਲਾਉਣਾ ਤੁਹਾਨੂੰ ਤਾਂ ਚਾਹੀਦਾ ਸਾਰਾ ਕੁਝ, ਪਹਿਲਾਂ ਤੁਸੀਂ ਸਬੂਤ ਲਓ ਕੋਈ।
ਹਾਂਜੀ
ਹੁਣ ਜੇ ਮੈਂ ਮੈਂ ਤੁਹਾਨੂੰ ਆਪਣਾ ਮੈਂ ਤੁਹਾਨੂੰ ਆਪਣੇ ਦੱਸਤੀਆਂ ਸਾਰੀਆਂ, ਹੁਣ ਇਹ ਚ ਕੀ ਬਸ ਸੱਚ ਕਿੰਨਾ ਝੂਠ ਕਿੰਨਾ।
ਸਰ ਦੇਖੋ ਇੱਕ ਇੱਕ ਮਿੰਟ, ਹਾਂ ਸਰ ਬਸ ਉਹ ਉਹ ਜੋ ਉਹਨਾਂ ਨੇ ਦੱਸਿਆ ਸਰ ਉਹ ਚਲਾਉਣਾ, ਜੋ ਤੁਸੀਂ ਦੱਸਿਆ ਮੈਂ ਚਲਾਉਣਾ ਬਸ। ਦੇਖੋ ਦੇਖੋ ਸਰ, ਦੇਖੋ ਨਾ ਸਬੂਤ ਤੁਹਾਡੇ ਕੋਲ ਨਾ ਸਬੂਤ ਉਹਨਾਂ ਕੋਲ, ਠੀਕ ਹੈ ਸਰ।
ਚਲੋ ਚਲਾਈ ਫੇਰ ਤੁਹਾਡੀ ਮਰਜ਼ੀ। ਹਾਂਜੀ ਹਾਂਜੀ, ਸਾਡੇ ਕੋਲ ਸਬੂਤ ਹੈਗਾ ਜਿੰਦਾ ਲਾਏ ਦਾ, ਸਾਡੀ ਵੀਡੀਓ ਬਣੀ ਵੀਡੀਓ ਬਣੀ ਹੋਈ ਹੈ,
ਠੀਕ ਹੈ, ਜਿੰਦਾ ਲਾਇ ਹੈਗਾ ਉਹ ਸਰ ਉਹ ਸਰ ਮੈਨੂੰ WhatsApp ਮੈਨੂੰ WhatsApp ਮਾਰੋ ਸਰ।
ਇਹਨਾਂ ਦੀ ਗਾਲਾਂ ਕੱਢਦੀ ਬਣੀ ਹੋਈ ਹੈ, ਤੇ ਜਿੰਦੇ ਲਾਏ ਦੀ ਵੀਡੀਓ ਬਣੀ, ਉਹ ਹੁਣ ਸਰਪੰਚ ਕਹੂਗਾ ਤਾਂ ਫੇਰ ਤੁਹਾਨੂੰ ਪਾ ਦਾਂਗੇ, ਭੇਜ ਦਾਂਗੇ,
ਅੱਛਾ ਜੀ। ਨਹੀਂ ਨਹੀਂ, ਤੁਸੀਂ ਪੁੱਛ ਕੇ ਬਾਹਰ, ਮੈਂ ਤਾਂ ਮੈਂ ਨਾ ਖਬਰ ਚਲਾਣੀ, ਮੈਂ ਤੁਹਾਡਾ ਵਰਜਨ ਵੀ ਇਹੀ ਲਾ ਦਾਂਗਾ ਨਾਲ, ਜਿਹੋ ਜਿਹੀ ਤੁਹਾਡੇ ਦੇਵੋ ਮੈਨੂੰ।
ਜਿੰਦੇ ਦੇ ਭੇਜਦਾ ਤੁਹਾਨੂੰ।
ਹਾਂਜੀ ਭੇਜ ਦਿਓ ਸਰ। ਬਾਕੀ ਤੁਹਾਡਾ ਸਰ ਵਰਜਨ ਤੁਹਾਨੂੰ ਮੈਂ ਤੁਹਾਡਾ ਮੈਨੂੰ ਮਿਲ ਗਿਆ, ਤੁਹਾਡਾ ਵਰਜਨ ਮੈਂ ਨਾਲ ਚਲਾਵਾਂਗਾ, ਠੀਕ ਹੈ ਸਰ।
ਠੀਕ ਹੈ,
ਹਾਂਜੀ, ਜੋ ਗੱਲਬਾਤ ਵੀ ਇਹੀ ਚੱਲੂਗੀ ਸਰ, ਠੀਕ ਹੈ sir.
ਠੀਕ ਹੈ ਜੀ।
Okay sir, thank you.